ਦਿਲ ਦੇ ਰੋਗਾਂ ਨਾਲ ਪੀੜਿਤ ਮਰੀਜ਼ਾਂ ਤੇ ਹੋਰ ਵੀ ਕਰੋਨਿਕ ਡਿਜ਼ੀਜ਼ ਨਾਲ ਜਿਹੜੇ ਪੀੜਿਤ ਲੋਕ ਨੇ, ਉਹਨਾਂ ਵਾਸਤੇ ਅੱਜ ਮਾਧਵ ਬਾਗ ਕਲੀਨਿਕਸ ਅਤੇ ਹਸਪੀਟਲ ਵੱਲੋਂ ਇੱਕ ਵੱਡਾ ਤੇ ਵਿਸ਼ੇਸ਼ ਸੈਮੀਨਾਰ ਜਿਹੜਾ ਇੱਥੇ ਅੰਮ੍ਰਿਤਸਰ ਵਿੱਚ ਆਯੋਜਿਤ ਕੀਤਾ ਗਿਆ, ਜਿਸ ਵਿੱਚ ਮਾਧਵ ਬਾਗ ਕਲੀਨਿਕਸ ਤੇ ਹਸਪੀਟਲ ਦੇ MD ਤੇ ਨਾਲ ਨਾਲ ਫਾਊਂਡਰ ਡਾਕਟਰ ਰੋਹਿਤ ਸਾਨੇ ਵਿਸ਼ੇਸ਼ ਤੌਰ ਤੇ ਮੌਜੂਦ ਰਹੇ ਸਨ ਤੇ ਉਹਨਾਂ ਨੇ ਲੋਕਾਂ ਦੇ ਸਵਾਲਾਂ ਦੇ ਜਵਾਬ ਵੀ ਦਿੱਤੇ ਨੇ। ਤੇ ਮੇਰੇ ਨਾਲ ਮਾਧਵ ਬਾਗ ਕਲੀਨਿਕ ਮਜੀਠਾ ਰੋਡ ਦੇ ਇੰਚਾਰਜ ਡਾਕਟਰ ਪ੍ਰਿਆ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ। ਮੈਮ, ਕਿਸ ਤਰ੍ਹਾਂ ਦਾ ਸੈਮੀਨਾਰ ਰਿਹਾ?
ਸੈਮੀਨਾਰ ਬਹੁਤ ਵਧੀਆ ਸੀ। ਮਾਧਵ ਬਾਗ ਅੰਮ੍ਰਿਤਸਰ ਵੱਲੋਂ ਇਹ ਸੈਮੀਨਾਰ ਔਰਗਨਾਈਜ਼ ਕੀਤਾ ਗਿਆ ਸੀ, ਜਿਹਦੇ ਵਿੱਚ ਮਾਧਵ ਬਾਗ ਦੇ ਫਾਊਂਡਰ ਅਤੇ MD doctor Rohit Sane ਜੀ ਅੰਮ੍ਰਿਤਸਰ ਸ਼ਹਿਰ ਵਿੱਚ ਆਏ ਸੀ ਅਤੇ ਸਰ ਨੇ ਲੋਕਾਂ ਦੀ ਪਰੇਸ਼ਾਨੀਆਂ, ਲੋਕਾਂ ਦੀ ਬਿਮਾਰੀਆਂ ਬਾਰੇ ਲੋਕਾਂ ਨਾਲ ਚਰਚਾ ਕੀਤੀ ਅਤੇ ਉਹਨਾਂ ਨੂੰ ਉਹਨਾਂ ਦੀ ਬਿਮਾਰੀਆਂ ਤੋਂ ਬਚਣ ਵਾਸਤੇ ਸੋਲਿਊਸ਼ਨਸ ਦੱਸੇ ਅਤੇ ਉਹਨਾਂ ਦੀ ਟਰੀਟਮੈਂਟ ਬਾਰੇ ਉਹਨਾਂ ਨੂੰ ਦੱਸਿਆ।
ਮੈਮ, ਐਕਚੁਅਲੀ ਪੰਚਕਰਮਾ ਜਿਹੜੀ ਚੀਜ਼, ਜਿਹਦੀ ਥੈਰੇਪੀ ਇੱਥੇ ਅਡੋਪਟ ਕੀਤੀ ਜਾਂਦੀ ਹੈ ਮਾਧਵ ਬਾਗ 'ਚ, ਪੰਚਕਰਮਾ ਹੈ ਕੀ ਹੈ?
ਪੰਚਕਰਮਾ ਇੱਕ ਆਯੁਰਵੈਦਿਕ ਥੈਰੇਪੀ ਹੈ, ਜਿਹੜੀ ਪੁਰਾਣੇ ਟਾਈਮ ਤੋਂ ਚੱਲੀ ਆ ਰਹੀ ਹੈ ਅਤੇ ਉਹੀ ਥੈਰੇਪੀ ਜਿਹੜੀ ਹੈ ਅਸੀਂ ਇੱਥੇ ਮਾਧਵ ਬਾਗ 'ਚ ਕਰਦੇ ਹਾਂ। ਉਹਦੇ ਵਿੱਚ ਤਿੰਨ ਪ੍ਰੋਸੀਜਰ ਜਿਹੜੇ ਰਹਿੰਦੇ ਨੇ, ਸਨੇਹਨ, ਸਵੇਦਨ ਅਤੇ ਬਸਤੀ, ਉਹ ਅਸੀਂ ਇੱਥੇ ਸਾਡੇ ਮਾਧਵ ਬਾਗ ਅੰਮ੍ਰਿਤਸਰ ਵਿੱਚ ਕਰਦੇ ਨੇ।
ਕਾਫੀ ਜ਼ਿਆਦਾ ਬੈਨੀਫਿਟ ਹੋ ਰਿਹਾ, ਕਿਉਂਕਿ ਜਿਹੜੇ ਇੱਥੇ ਮੈਂ ਦੇਖਿਆ ਲੋਕ ਸੀਗੇ, ਕਾਫੀ ਜਿਹੜੀਆਂ ਕੁਐਰੀ ਵੀ ਸੀਗੀਆਂ, ਲੋਕਾਂ ਨੇ ਕਾਫੀ ਸਾਰਾ ਸਵਾਲ ਵੀ ਪੁੱਛੇ ਨੇ ਸਿਹਤ ਨੂੰ ਲੈ ਕੇ।
ਹਾਂਜੀ, ਬੈਨੀਫਿਟ ਤਾਂ ਬਹੁਤ ਜ਼ਿਆਦਾ ਹੈ। ਥੈਰੇਪੀਜ਼ ਜਿਹੜੀ ਪੰਚਕਰਮਾ ਦੀ ਹੈ, ਇਹਨਾਂ ਨਾਲ ਪੇਸ਼ੈਂਟ ਜਿਹੜੇ ਆ ਉਹ ਕਾਫੀ ਬੈਨੀਫਿਟਸ ਲੈ ਰਹੇ ਨੇ ਅਤੇ ਆਪਣੀ ਪ੍ਰੋਬਲਮਸ ਤੋਂ ਜਿਹੜੀ ਹੈ ਉਹ ਬਚ ਰਹੇ ਹੈ ਅਤੇ ਨਾਲ ਆਪਣੀ ਜਿਹੜੀ ਕੋਈ ਬਿਮਾਰੀ ਹੈ ਉਹਨੂੰ ਦੂਰ ਕਰ ਰਹੇ ਨੇ। ਅਤੇ ਇਹੀ ਹੈ ਕਿ ਜੇ ਅਸੀਂ ਆਪਣਾ ਲਾਈਫ ਸਟਾਈਲ ਜਿਹੜਾ ਉਹ ਸਹੀ ਕਰ ਲਈਏ, ਜੇ ਉਹਨਾਂ ਨੂੰ ਪ੍ਰੋਪਰ ਗਾਈਡੈਂਸ ਮਿਲ ਜਾਏ ਪੇਸ਼ੈਂਟਸ ਨੂੰ, ਉਸ ਅਕੋਰਡਿੰਗ ਜਿਹੜਾ ਉਹ ਆਪਣੀ ਦਿਨਚਰਿਆ ਫੋਲੋ ਕਰਨ ਅਤੇ ਇਹ ਜਿਹੜੀ ਪ੍ਰੋਬਲਮ ਹੈ ਉਹਨਾਂ ਨੂੰ, ਕੋਈ ਵੀ ਡਿਜ਼ੀਜ਼ ਦੀ ਪ੍ਰੋਬਲਮ ਹੈ, ਉਹ ਉਹਨਾਂ ਨੂੰ ਨਹੀਂ ਆਏਗੀ।
ਚਾਹੇ ਕੋਈ ਕਰੋਨਿਕ ਡਿਜ਼ੀਜ਼ ਹੋਵੇ, ਚਾਹੇ ਦਿਲ ਦੇ ਰੋਗ ਹੋਣ, ਚਾਹੇ ਬਲੱਡ ਪ੍ਰੈਸ਼ਰ ਨਾਲ ਰਿਲੇਟਡ ਹੋਵੇ ਰੋਗ ਜਾਂ ਸ਼ੂਗਰ ਹੋਵੇ ਜਾਂ ਹੋਰ ਵੀ ਕੋਈ ਚੀਜ਼ਾਂ ਜਿਹੜੀਆਂ ਕਰੋਨਿਕ ਡਿਜ਼ੀਜ਼ ਹੋਣੀਆਂ, ਉਹ ਵੀ ਸਾਰੀਆਂ ਠੀਕ ਹੋ ਜਾਂਦੀਆਂ?
ਹਾਂਜੀ, ਕਰੋਨਿਕ ਡਿਜ਼ੀਜ਼ ਚਾਹੇ ਹਾਰਟ ਦੇ ਰਿਲੇਟਡ ਹੈ, ਡਾਇਬਿਟੀਜ਼ ਹੈ, ਸ਼ੂਗਰ ਹੈ, ਮੋਟਾਪਾ, ਹੋਰ ਵੀ ਕੋਈ ਦਿੱਕਤ ਹੈ, ਉਹ ਸਹੀ ਹੋ ਜਾਂਦੀ ਹੈ। ਬਸ ਪ੍ਰੋਪਰ ਡਾਈਟ ਅਤੇ ਨਾਲ ਇੱਕ ਪ੍ਰੋਪਰ ਲਾਈਫ ਸਟਾਈਲ ਸਾਨੂੰ ਫੋਲੋ ਕਰਨਾ ਪੈਣਾ ਉਹਦੇ ਵਾਸਤੇ।
ਮੰਨ ਲਓ ਕੋਈ ਮਰੀਜ਼ ਹੈ ਜਿਹਨੂੰ ਕਿ ਮਲਟੀਪਲ ਡਿਜ਼ੀਜ਼ ਨੇ, ਉਹ ਤੁਹਾਡੇ ਮਾਧਵ ਬਾਗ ਕਲੀਨਿਕ 'ਚ ਆਉਂਦਾ ਹੈ ਤਾਂ ਉਹ ਕਿੰਨੇ ਸਮੇਂ ਅੰਦਰ ਠੀਕ ਹੋ ਜਾਂਦਾ ਜੀ?
ਮਰੀਜ਼ ਨੂੰ 1 ਮਹੀਨੇ ਤੋਂ ਲੈ ਕੇ 3 ਮਹੀਨੇ ਤੱਕ ਦਾ ਟਾਈਮ ਲੱਗਦਾ। ਉਹਨਾਂ ਦੀ ਪ੍ਰੋਬਲਮ ਨੂੰ ਦੇਖਦੇ ਹੋਏ ਉਸ ਹਿਸਾਬ ਨਾਲ ਉਹਨਾਂ ਨੂੰ ਟਰੀਟਮੈਂਟ ਐਡਵਾਈਸ ਕੀਤੀ ਜਾਂਦੀ ਹੈ ਅਤੇ ਤੁਸੀਂ ਕਹਿ ਸਕਦੇ ਹੋ ਮਿਨੀਮਮ ਜਿਹੜਾ ਹੈ 1 ਮੰਥ ਅਤੇ ਮੈਕਸੀਮਮ 3 ਮੰਥਸ ਦੇ ਵਿੱਚ ਉਹਨਾਂ ਦੀ ਪ੍ਰੋਬਲਮ ਜਿਹੜੀ ਹੈ ਉਹ ਸੋਲਵ ਇੱਥੇ ਕੀਤੀ ਜਾਂਦੀ ਹੈ।
ਤੇ ਡਾਕਟਰ ਸਾਹਿਬ, ਪਾਕਟ ਫਰੈਂਡਲੀ ਵੀ ਇਲਾਜ ਹੈ? ਕਿਉਂਕਿ ਅਕਸਰ ਲੋਕਾਂ ਨੂੰ ਇਹ ਹੁੰਦਾ ਵੀ ਸ਼ਾਇਦ ਜਾਵਾਂਗੇ ਤੇ ਇਲਾਜ ਬਹੁਤ ਜ਼ਿਆਦਾ ਮਹਿੰਗਾ ਹੁੰਦਾ ਤੇ ਪਾਕਟ ਤੋਂ, ਮਤਲਬ ਕਿ ਸਮਰੱਥਾ ਤੋਂ ਬਾਹਰ ਹੁੰਦਾ, ਤੇ ਪਾਕਟ ਫਰੈਂਡਲੀ ਵੀ ਇਲਾਜ ਹੁੰਦਾ ਇੱਥੇ?
ਹਾਂ, ਪੋਕਿਟ ਫਰੈਂਡਲੀ ਵੀ ਹੈ। ਸਾਡੀ ਜਿਹੜੀ ਥੈਰੇਪੀਜ਼ ਹੈ ਉਹ 1500 ਤੋਂ ਸਟਾਰਟ ਹੋ ਜਾਂਦੀ ਹੈ। ਬਾਕੀ ਪੇਸ਼ੈਂਟ ਦੀ ਕੰਡੀਸ਼ਨ ਦੇਖਦੇ ਹੋਏ ਉਸ ਹਿਸਾਬ ਨਾਲ ਜਿਹੜਾ ਉਹਨਾਂ ਦੀ ਜਿੰਨਾ ਟਾਈਮ ਉਹਨਾਂ ਨੂੰ ਲੱਗਣਾ ਉਸ ਹਿਸਾਬ ਨਾਲ ਜਿਹੜਾ ਉਹਨਾਂ ਦਾ ਚਾਰਜ ਥੋੜ੍ਹਾ ਜ਼ਿਆਦਾ ਵੀ ਹੋ ਸਕਦਾ, ਬਟ 1500 ਤੋਂ ਲੈ ਕੇ ਤੁਸੀਂ ਕਹਿ ਸਕਦੇ ਹੋ 30 to 40,000 'ਚ ਜਿਹੜੀ ਹੈ ਤੁਹਾਨੂੰ ਟਰੀਟਮੈਂਟ ਇੱਥੇ ਮਿਲ ਜਾਂਦੀ ਹੈ।
ਅਕਸਰ ਇਹ ਗੱਲ ਜਿਹੜੀ ਧਾਰਨਾ ਹੈਗੀ ਹੈ ਵੀ ਜਿਹਨੂੰ ਵੀ ਹਾਰਟ ਦੀ ਪ੍ਰੋਬਲਮ ਹੁੰਦੀ ਜਾਂ ਉਹਦੇ ਨਾੜੀਆਂ ਬਲੋਕੇਜ ਹੁੰਦੀਆਂ ਤੇ ਉਹਨੂੰ ਓਪਰੇਟ ਕਰਵਾਉਣਾ ਪੈਂਦਾ, ਸਰਜਰੀ ਕਰਵਾਉਣੀ ਪੈਂਦੀ। ਕਿਆ ਇਹ ਦੱਸ ਸਕਦੇ ਹੋ ਵੀ ਮਾਧਵ ਬਾਗ ਜਿਹੜਾ ਕਿ ਕਲੀਨਿਕ ਹੈ, ਇਹ ਸਰਜਰੀ ਤੋਂ ਬਗੈਰ ਵੀ ਹਾਰਟ ਦੇ ਮਰੀਜ਼ਾਂ ਦਾ ਜਿਹੜਾ ਇਲਾਜ ਕਰਦਾ?
ਹਾਂਜੀ, ਇੱਥੇ ਬਿਨਾਂ ਸਰਜਰੀ ਦੇ ਹੀ ਜਿਹੜਾ ਹਾਰਟ ਦੇ ਮਰੀਜ਼ਾਂ ਦਾ ਇਲਾਜ ਕੀਤਾ ਜਾਂਦਾ ਹੈ। ਹਾਰਟ ਦੀ ਜਿਸ ਤਰ੍ਹਾਂ ਬਲੋਕੇਜਿਸ ਦੀ ਪ੍ਰੋਬਲਮ ਹੈ ਜਾਂ ਹਾਰਟ ਦੇ ਸੰਬੰਧੀ ਹੋਰ ਵੀ ਦਿੱਕਤਾਂ ਹੈ, ਉਹ ਜਿਹੜੀ ਬਿਨਾਂ ਸਰਜਰੀ ਦੇ ਹੀ ਇੱਥੇ ਪ੍ਰੋਪਰ ਜਿਹੜੀ ਪੁਰਾਣੀ ਆਯੁਰਵੈਦਿਕ ਪੱਧਤੀ ਹੈ, ਉਹਦੇ ਹਿਸਾਬ ਨਾਲ ਜਿਹੜੀ ਹੈ ਉੱਥੇ ਟਰੀਟਮੈਂਟ ਕੀਤੀ ਜਾਂਦੀ ਹੈ ਅਤੇ ਬਿਨਾਂ ਸਰਜਰੀ ਦੇ ਹੀ ਇੱਥੇ ਟਰੀਟਮੈਂਟ ਹੁੰਦੀ ਹੈ।
ਲਾਸਟ ਸਵਾਲ ਹੈ ਮੇਰਾ, ਜਿਹੜੇ ਅੱਜ ਸੈਮੀਨਾਰ ਆਯੋਜਿਤ ਕੀਤਾ ਗਿਆ, ਕਿਆ ਇਹ ਆਉਣ ਵਾਲੇ ਸਮੇਂ ਅੰਦਰ ਵੀ ਲੋਕਾਂ ਦੀ ਸਿਹਤ ਨੂੰ ਧਿਆਨ ਵਿੱਚ ਰੱਖਦੇ ਹੋਏ ਜਾਗਰੂਕ ਕਰਨ ਵਾਸਤੇ ਸੈਮੀਨਾਰ ਜਿਹੜੇ ਕਿ ਅਗਲੇ ਆਉਣ ਵਾਲੇ ਸਮੇਂ ਵਿੱਚ ਵੀ ਲਗਾਏ ਜਾਣਗੇ?
ਹਾਂਜੀ, ਬਿਲਕੁਲ ਲਗਾਏ ਜਾਣਗੇ। ਅੱਜ ਦਾ ਜਿਹੜਾ ਸੈਮੀਨਾਰ ਸੀ, ਉਹਦਾ ਰਿਸਪੋਂਸ ਬਹੁਤ ਵਧੀਆ ਸੀ। ਲੋਕਾਂ ਦੀ ਜਿੰਨੀ ਵੀ ਕੁਐਰੀ ਸੀ, ਉਹਨਾਂ ਨੇ ਡਾਕਟਰ ਸਾਹਿਬ ਨਾਲ ਡਿਸਕਸ ਕੀਤੀ। ਡਾਕਟਰ ਰੋਹਿਤ ਸਾਨੇ ਨੇ ਉਹਨਾਂ ਨੂੰ ਉਹਨਾਂ ਦੀ ਪ੍ਰੋਬਲਮਸ ਦੇ ਇਲਾਜ ਦੱਸੇ, ਉਹਨਾਂ ਨੂੰ ਗਾਈਡ ਕੀਤਾ ਕਿ ਕਿਸ ਤਰ੍ਹਾਂ ਉਹ ਹੈਲਦੀ ਲਾਈਫ ਸਟਾਈਲ ਜਿਹੜਾ ਉਹ ਆਪਣਾ ਫੋਲੋ ਕਰ ਸਕਦੇ ਹੈ ਅਤੇ ਆਪਣੀ ਬਿਮਾਰੀਆਂ ਤੋਂ ਕਿਸ ਤਰ੍ਹਾਂ ਬਚ ਸਕਦੇ ਹੈ। ਅਤੇ ਜ਼ਰੂਰ ਅਸੀਂ ਆਉਣ ਵਾਲੇ ਟਾਈਮ 'ਚ ਵੀ ਇਸ ਤਰ੍ਹਾਂ ਦੇ ਸੈਮੀਨਾਰਸ ਲਗਾਵਾਂਗੇ।
ਤਾਂ ਬਿਲਕੁਲ ਜੀ, ਜੇ ਤੁਸੀਂ ਜਾਗਰੂਕ ਹੋ ਆਪਣੀ ਹੈਲਥ ਪ੍ਰਤੀ ਤਾਂ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਨੇ, ਕ੍ਰੋਨਿਕ ਡਿਜ਼ੀਜ਼ ਹੈ, ਉਹਨਾਂ ਤੋਂ ਛੁਟਕਾਰਾ ਪਾ ਸਕਦੇ ਹੋ। ਮਾਧਵ ਬਾਗ ਕਲੀਨਿਕ ਮਜੀਠਾ ਰੋਡ ਵਿਖੇ ਮੈਡਮ ਸੁਪ੍ਰਿਆ, ਜਿਹੜੇ ਕਿ ਮੈਡਮ ਪ੍ਰਿਆ ਜਿਹੜੇ ਇੰਚਾਰਜ ਨੇ ਇਸ ਕਲੀਨਿਕ ਦੇ, ਇਹਨਾਂ ਵੱਲੋਂ ਇੱਥੇ ਲੋਕਾਂ ਦੇ ਕ੍ਰੋਨਿਕ ਡਿਜ਼ੀਜ਼ ਜ਼ਿਆਦਾ ਜਿਸ ਤਰ੍ਹਾਂ ਕਿ ਹਾਰਟ ਦੀ ਪ੍ਰੋਬਲਮ ਹੈ ਜਾਂ ਬੀਪੀ ਦੀ ਹੈ, ਡਾਇਬਟਿਕ ਦੀ ਪ੍ਰੋਬਲਮ ਹੈ, ਹੋਰ ਵੀ ਜਿਹੜੀ ਡਿਜ਼ੀਜ਼ ਨੇ, ਉਹਨਾਂ ਦਾ ਇੱਥੇ ਪੰਚਕਰਮਾ ਵਿਧੀ ਨਾਲ ਜਿਹੜਾ ਇਲਾਜ ਕੀਤਾ ਜਾਂਦਾ। ਤੇ ਅੱਜ ਇੱਕ ਵਿਸ਼ੇਸ਼ ਸੈਮੀਨਾਰ ਆਯੋਜਿਤ ਕੀਤਾ ਗਿਆ ਸੀਗਾ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋਕ ਤੇ ਨਾਲ ਨਾਲ ਜਿਹੜੇ ਮਾਧਵ ਬਾਗ ਤੋਂ ਇਲਾਜ ਕਰਵਾ ਰਹੇ ਨੇ ਮਰੀਜ਼, ਉਹ ਇੱਥੇ ਪਹੁੰਚੇ ਸੀਗੇ। ਦਿਲ ਦੇ ਰੋਗਾਂ ਤੋਂ ਮੁਕਤ ਭਾਰਤ ਅਭਿਆਨ ਦੇ ਤਹਿਤ ਅੱਜ ਮਾਧਵ ਬਾਗ ਕਲੀਨਿਕ ਅਤੇ ਹਸਪੀਟਲਸ ਵੱਲੋਂ ਅੰਮ੍ਰਿਤਸਰ ਵਿਖੇ ਵਿਸ਼ੇਸ਼ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਨੇ ਜਿਹੜਾ ਕਿ ਉਹ ਭਾਗ ਲਿਆ ਹੈ ਤੇ ਜਿਹੜੇ ਲੋਕ ਨੇ ਇਸ ਮਾਧਵ ਬਾਗ ਕਲੀਨਿਕ ਦੇ ਇਲਾਜ ਦਾ ਫਾਇਦਾ ਲੈ ਰਹੇ ਨੇ, ਮੇਰੇ ਨਾਲ ਨੇ, ਗੱਲਬਾਤ ਵੀ ਕਰ ਲੈਂਦੇ ਹਾਂ। ਸਰ, ਕੀ ਟ੍ਰੀਟਮੈਂਟ ਕਰਵਾ ਰਹੇ ਹੋ ਮਾਧਵ ਬਾਗ ਤੋਂ?
ਸਰ, ਮੈਂ ਟਰੀਟਮੈਂਟ ਆਪਣੇ ਜੋੜਾਂ ਦੇ ਦਰਦਾਂ ਦੀ ਅਤੇ ਇੱਕ ਮੈਨੂੰ COPD ਦੀ ਪ੍ਰੋਬਲਮ ਸੀਗੀ ਅਤੇ ਉਹਦੇ ਬਾਰੇ ਮਤਲਬ ਮੈਂ ਟਰੀਟਮੈਂਟ ਲੈ ਰਿਹਾ ਵਾਂ ਅਤੇ ਕਾਫੀ ਮੈਨੂੰ ਫਾਇਦਾ ਵਾ।
ਕਿੰਨਾ ਕੁ ਸਮਾਂ ਹੋ ਗਿਆ ਟ੍ਰੀਟਮੈਂਟ ਲੈਂਦਿਆਂ ਜੀ?
ਅਪਰੋਕਸੀਮੇਟਲੀ 17/11 ਤੋਂ ਮੈਂ ਟਰੀਟਮੈਂਟ ਆਪਣੀ ਸ਼ੁਰੂ ਕੀਤੀ ਦੀ ਹੈ ਅਤੇ ਦੋ ਤਿੰਨ ਥਰੈਪੀਜ਼ ਇਹਨਾਂ ਦੀਆਂ ਰਹਿ ਗਈਆਂ ਨੇ, ਪਰ ਮੈਂ ਛੇਵੀਂ ਸੱਤਵੀਂ ਮਤਲਬ ਥਰੈਪੀ ਤੋਂ ਹੀ ਮੈਨੂੰ ਕਾਫੀ ਫਰਕ ਮਹਿਸੂਸ ਹੋਇਆ ਸੀਗਾ ਅਤੇ ਹੁਣ ਮੈਂ ਬਹੁਤ ਵਧੀਆ ਆਪਣੇ ਆਪ ਨੂੰ ਫਿਟ ਕਰ ਰਿਹਾ। ਆਪਣੀ ਰੋਜ਼ਾਨਾ ਜ਼ਿੰਦਗੀ ਜਿਹੜੀ ਹੈ ਉਹ ਮੈਂ ਬੜੇ ਅੱਛੇ ਤਰੀਕੇ ਨਾਲ ਬਤੀਤ ਕਰ ਰਿਹਾ। ਆਪਣੇ ਕਾਰ ਵਿਹਾਰ ਜੋ ਵੀ ਹੈ ਰੋਜ਼ ਦੇ, ਉਹ ਬੜੇ ਅੱਛੇ ਤਰੀਕੇ ਨਾਲ ਕਰ ਰਿਹਾ।
ਹਾਰਟ ਦੀਆਂ ਨਾੜੀਆਂ ਬਲੋਕੇਜ ਸੀਗੀਆਂ?
ਹਾਂ, ਹਾਰਟ ਦੀ ਨਾੜੀਆਂ ਬਲਾਕ ਸੀਗੀਆਂ, ਪਰ ਉਹਦੇ ਬਾਰੇ ਤੇ ਅਜੇ ਟਰੀਟਮੈਂਟ ਥੋੜ੍ਹਾ ਹੈ, ਪਰ ਮੈਂ ਉਹਦੇ ਵਿੱਚ ਵਧੀਆ ਫੀਲ ਕਰ ਰਿਹਾ। ਮੈਨੂੰ ਅੱਗੇ ਸਾਹ ਦੀ ਪ੍ਰੋਬਲਮ ਆਉਂਦੀ ਸੀ ਤੁਰਨ ਲੱਗਿਆ, ਹੁਣ ਉਹ ਮੈਨੂੰ ਨਹੀਂ।
ਤੇ ਡਾਈਟ ਕਿਟ ਵੀ ਲੈ ਰਹੇ ਹੋ ਉਹਨਾਂ ਕੋਲ?
ਨਹੀਂ, ਡਾਈਟ ਕਿੱਟ ਮੈਂ ਨਹੀਂ ਲੈ ਰਿਹਾ। ਡਾਈਟ ਕਿੱਟ ਤਾਂ ਮੈਂ ਆਪਣੇ ਬਹੁਤ ਪਰਹੇਜ਼ ਰੱਖ ਕੇ ਕਰਦਾ। ਮੈਂ ਜ਼ੀਰੋ ਆਇਲ, ਮੇਰੇ ਘਰ ਜਿਹੜਾ ਖਾਣਾ ਵਾ ਉਹ ਜ਼ੀਰੋ ਆਇਲ ਹੀ ਬਣਦਾ। ਸਾਡੀ ਫੈਮਿਲੀ 'ਚ ਕੋਈ ਵੀ ਘਿਓ ਵਗੈਰਾ ਯੂਜ਼ ਨਹੀਂ ਕਰਦਾ, ਤੜਕਾ ਨਹੀਂ ਲਗਾਉਂਦਾ।
ਪਤਾ ਕਿੱਥੋਂ ਲੱਗਾ ਸੀ ਮਾਧਵ ਬਾਗ ਵਿੱਚ ਜਿਹੜੇ ਕਿ ਇਲਾਜ ਜਿਹੜਾ ਕਿ ਆਯੁਰਵੈਦਿਕ ਪੱਧਤੀ ਨਾਲ ਕੀਤਾ ਜਾਂਦਾ?
ਉਹ ਸਰ, ਇਸ ਤਰ੍ਹਾਂ 4-5 ਸਾਲ ਤੋਂ ਮੈਂ ਵੈਸੇ ਪੜ੍ਹਿਆ ਤਾਂ ਹੈਗਾ ਸੀ ਇਹਦੇ ਬਾਰੇ ਮਾਧਵ ਬਾਗ ਦੇ, ਪਰ ਇਹ ਬਹੁਤ ਦੂਰ ਸੀ। ਫਿਰ ਮੈਨੂੰ ਇੱਕ ਦਿਨ ਮੈਂ ਇੱਥੇ ਫੇਸਬੁੱਕ 'ਤੇ ਦੇਖਿਆ ਸੀਗਾ ਅਤੇ ਵੀ ਮਾਧਵ ਬਾਗ ਵਾਲਿਆਂ ਦਾ ਕੈਂਪ ਲੱਗ ਰਿਹਾ ਅਤੇ ਉਹ ਵੀ ਡਾਕਟਰ ਰੋਹਿਤ ਸਾਹਨੇ ਆ ਰਹੇ। ਮੈਂ ਮਜੀਠਾ ਰੋਡ 'ਤੇ ਗਿਆ ਜਿੱਥੇ ਇਹਨਾਂ ਦਾ, ਜਿੱਥੇ ਮੈਂ ਟਰੀਟਮੈਂਟ ਲੈ ਰਿਹਾ, ਪਰ ਉੱਥੇ ਡਾਕਟਰ ਇਹ ਤਾਂ ਆਏ ਨਹੀਂ ਉਦੋਂ 16/11 ਨੂੰ, ਅਤੇ ਪਰ ਐਡ ਦੇ ਵਿੱਚ ਇਹਨਾਂ ਨੇ ਇਹੋ ਹੀ ਮੈਂਸ਼ਨ ਕੀਤਾ ਸੀ ਵੀ ਆ ਰਹੇ ਨੇ।
ਚਲੋ, ਅੱਜ ਮੁਲਾਕਾਤ ਹੋ ਗਈ।
ਅਤੇ ਹਾਂ, ਅੱਜ ਮੁਲਾਕਾਤ ਹੋ ਗਈ। ਉਸ ਦਿਨ ਉੱਥੇ ਫਿਰ ਡਾਕਟਰ ਪ੍ਰਵੀਨ ਸੀ, ਇਹਨਾਂ ਦੇ ਸੀਨੀਅਰ ਹੈਗੇ ਨੇ, ਉਹ ਵੀ ਕਾਫੀ ਅੱਛੇ ਡਾਕਟਰ ਸੀਗੇ। ਉਹਨਾਂ ਨੇ ਬਹੁਤ ਸਮਾਂ ਮੰਨ ਲਓ ਲਗਾ ਕੇ ਘੰਟਾ ਡੇਢ ਘੰਟਾ ਮੇਰੇ ਸਾਰੀਆਂ ਪਿਛਲੀਆਂ ਦੇਖ ਕੇ ਉਹਨਾਂ ਨੇ ਫਿਰ ਉਹਨਾਂ ਨੇ ਜਿਹੜੀ ਟਰੀਟਮੈਂਟ ਮੈਡਮ ਨੂੰ ਰਿਕਮੈਂਡ ਕੀਤੀ, ਉਹ ਮੈਂ ਲੈ ਰਿਹਾ।
ਤੇ ਅੱਜ ਤੁਸੀਂ ਜਿਹੜਾ ਸੈਮੀਨਾਰ ਇੱਥੇ ਆਯੋਜਿਤ ਕੀਤਾ ਗਿਆ, ਉਸ ਵਿੱਚ ਪਾਰਟੀਸਪੇਟ ਕੀਤਾ, ਤੇ ਕਿੰਨਾ ਕੁ ਬੈਨੀਫਿਟ ਹੈ ਤੁਹਾਡੀ ਸਿਹਤ ਨੂੰ ਲੈ ਕੇ?
ਨਹੀਂ, ਸਿਹਤ ਮੇਰੀ ਹਾਂ, ਜਾਣਕਾਰੀ ਡਾਕਟਰ ਸਾਹਿਬ ਮੰਨ ਲਓ ਮੈਂ ਤਾਂ ਕਹਾਂਗਾ ਵੀ ਰੱਬ ਦਾ ਰੂਪ ਹੀ ਨੇ।
ਜਾਣਕਾਰੀ ਕਿੰਨੀ ਕੁ?
ਡਾਕਟਰ ਸਾਹਿਬ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮੰਨ ਲਓ ਆਪਣੀ ਵੀ ਆਪਾਂ ਕਿਵੇਂ ਇਹਨਾਂ ਜਿਹੜੀਆਂ ਬਿਮਾਰੀਆਂ ਤੋਂ ਮੁਕਤੀ ਪਾ ਸਕਦੇ ਹਾਂ, ਉਹਦੇ ਬਾਰੇ ਉਹਨਾਂ ਨੇ ਇਹੀ ਦੱਸਿਆ ਵੀ ਆਪਾਂ ਆਪਣੀ ਜਿਹੜੀ ਜੀਵਨ ਸ਼ੈਲੀ ਆ ਉਹਨੂੰ ਅਸੀਂ ਬਦਲਾਅ ਕਰਕੇ, ਬਦਲ ਕੇ ਇਹਨਾਂ ਸਾਰੀਆਂ ਨਾਮੁਰਾਦ ਬਿਮਾਰੀਆਂ ਤੋਂ ਛੁਟਕਾਰਾ ਪਾ ਸਕਦੇ ਹਾਂ।
ਕਿੰਨੀ ਏਜ ਹੈ ਤੁਹਾਡੀ?
ਮੇਰੀ ਸਰ 62 ਈਅਰ ਮੈਂ ਹੋ ਗਿਆ, ਹੁਣ ਮੈਨੂੰ 63ਵਾਂ ਸਾਲ ਲੱਗਾ।
ਤੇ ਇਹ ਹੱਥ ਵਿੱਚ ਤੁਸੀਂ ਅਵਾਰਡ ਵੀ ਫੜਿਆ, ਇਹ ਕਾਹਦਾ ਅਵਾਰਡ?
ਇਹ ਸਰ ਇਹਨਾਂ ਨੇ ਦੇਤਾ ਵੀ ਤੁਸੀਂ ਠੀਕ ਹੋਏ ਹੋ ਅਤੇ ਵਧੀਆ ਲੱਗਦਾ ਅਤੇ ਐਪਰੀਸ਼ੀਏਸ਼ਨ ਹੀ ਹੈ।
ਤਾਂ ਬਹੁਤ ਸਾਰੇ ਪੇਸ਼ੈਂਟਸ ਤੇ ਨਾਲ ਨਾਲ ਲੋਕਾਂ ਨੇ ਇਸ ਸੈਮੀਨਾਰ ਦਾ ਫਾਇਦਾ ਲਿਆ। ਮੇਰੇ ਨਾਲ ਹੋਰ ਵੀ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ। ਸਰ, ਜਿਹੜਾ ਮਾਧਵ ਬਾਗ ਵੱਲੋਂ ਅੱਜ ਇੱਕ ਸੈਮੀਨਾਰ ਆਯੋਜਿਤ ਕੀਤਾ ਗਿਆ ਸਿਹਤ ਨੂੰ ਲੈ ਕੇ, ਖਾਸ ਕਰਕੇ ਦਿਲ ਦੀਆਂ ਬਿਮਾਰੀਆਂ ਨੂੰ ਲੈ ਕੇ, ਉਹਦੇ ਬਾਰੇ ਕੀ ਕਹਿਣਾ?
ਇਹਦੇ 'ਚ ਜਨਾਬ ਬਹੁਤ ਜ਼ਿਆਦਾ ਅੱਜ ਮੈਨੂੰ ਇਨਫੋਰਮੇਸ਼ਨ ਮਿਲੀ ਹੈ। ਮੇਰਾ 2015 ਦਾ ਹਾਰਟ ਦਾ ਨੁਕਸ ਸੀ ਮੈਨੂੰ, ਅਤੇ ਮੈਂ ਮਾਧਵ ਬਾਗ 'ਚ 5 ਅਕਤੂਬਰ ਦਾ ਇਲਾਜ ਕਰਵਾ ਰਿਹਾ ਅਤੇ ਉਹਦੇ ਵਿੱਚ ਕਾਫੀ ਮੈਨੂੰ ਟਰੀਟਮੈਂਟ 'ਚ ਫਾਇਦਾ ਮਿਲ ਰਿਹਾ ਅਤੇ ਆਪਣਾ ਡਾਕਟਰ ਵੀ ਬੜੇ ਵਧੀਆ ਨੇ। ਡਾਕਟਰ ਪ੍ਰਿਆ ਬਹੁਤ ਸ਼ਾਨਦਾਰ ਹੈ, ਬੜੇ ਵਧੀਆ ਪਿਆਰ ਦੇ ਤਰੀਕੇ ਨਾਲ ਪੇਸ਼ੈਂਟ ਨੂੰ ਆਪਣਾ ਪੇਸ਼ੈਂਟ ਨਹੀਂ ਸਮਝਦੇ, ਫੈਮਿਲੀ ਮੈਂਬਰ ਸਮਝ ਕੇ ਟਰੀਟ ਕਰਦੇ ਨੇ। ਔਰ ਡਾਕਟਰ ਸਾਨੇ ਨੇ ਜੋ ਵੀ ਆਪਣੇ ਸਨ ਕੁਝ ਵੀ ਕਨਫਿਊਜ਼ਨ, ਉਹ ਅੱਜ ਦੂਰ ਕੀਤੀ। ਉਹਨਾਂ ਨੂੰ ਮੈਂ ਆਪਣੀ ਰਿਪੋਰਟ ਵੀ ਦਿਖਾਈ ਸੀ ਅਤੇ ਬਾਕੀ ਇਲਾਜ ਬਹੁਤ ਵਧੀਆ ਹੁੰਦਾ ਅਤੇ ਹਰ ਤਰ੍ਹਾਂ ਨਾਲ ਵਧੀਆ ਹੋ ਰਿਹਾ ਕੰਮ।
ਜਿਹੜੀ ਦਿੱਕਤ ਸੀਗੀ, ਉਹ ਦਿੱਕਤ ਲੈ ਕੇ ਤੁਸੀਂ ਪਹੁੰਚੇ ਸੋ, ਤਾਂ ਉਸ ਦਿੱਕਤ ਵਿੱਚ ਹੁਣ ਫਰਕ ਹੈ?
ਹਾਂ, ਦਿੱਕਤ ਮੇਰੀ ਥੋੜ੍ਹੀ ਥੋੜ੍ਹੀ ਰਿਮੂਵ ਹੋ ਰਹੀ ਹੈ। ਅਜੇ ਉਹ ਕਹਿੰਦੇ ਨੇ ਥੋੜ੍ਹਾ ਟਾਈਮ ਲੱਗੇਗਾ, ਕਿਉਂਕਿ ਕਾਫੀ ਪੁਰਾਣੀ ਸੀ ਦਿੱਕਤ ਹੈ, 2015 ਦੀ ਸੀ, ਅਤੇ ਆਸਤਾ ਆਸਤਾ ਜਿਹੜਾ ਉਹ ਵੱਧ ਰਿਹਾ, ਵਧੀਆ ਪ੍ਰੋਗਰਾਮ ਹੋ ਰਿਹਾ ਮੇਰਾ।
ਅੱਜ ਦੇ ਸੈਮੀਨਾਰ ਦਾ ਕਿੰਨਾ ਕੁ ਫਾਇਦਾ ਹੋਇਆ? ਕਿਉਂਕਿ ਫਿਊਚਰ ਵਿੱਚ ਕਾਫੀ ਸਾਰੀਆਂ ਹਾਂ, ਨੌਲੇਜ ਦੀ ਗੱਲ ਕਰ,
ਨੌਲੇਜ ਬੜਾ ਮਿਲਿਆ, ਨੌਲੇਜ ਬਹੁਤ ਮਿਲਿਆ ਇੱਥੇ ਆ ਕੇ। ਕਾਫੀ ਸ਼ੂਗਰ ਬਾਰੇ, ਬਲੱਡ ਪ੍ਰੈਸ਼ਰ ਬਾਰੇ, ਹਾਰਟ ਦੇ ਤਕਲੀਫਾਂ ਬਾਰੇ ਕਾਫੀ ਕੁਝ ਲੋਕਾਂ ਨੇ ਵੀ ਸਵਾਲ ਕੀਤੇ ਨੇ ਅਤੇ ਉਹਦੇ ਬਾਰੇ ਕਾਫੀ ਮੈਨੂੰ ਨੌਲੇਜਫੁਲ ਹੋਇਆ ਮੈਂ ਅੱਜ। ਮੈਨੂੰ ਬਹੁਤ ਫਾਇਦਾ ਹੋਇਆ ਇੱਥੇ ਆ ਕੇ।
ਕੁੱਲ ਮਿਲਾ ਕੇ ਮਤਲਬ ਕਿ ਕਾਫੀ ਬੈਨੀਫਿਟ ਰਿਹਾ ਹੈ ਸੈਮੀਨਾਰ ਦਾ।
ਹਾਂਜੀ, ਬਹੁਤ ਵਧੀਆ ਬੈਨੀਫਿਟ ਹੈ। ਡਾਕਟਰ ਸਾਹਿਬ ਨੇ ਬਹੁਤ ਵਧੀਆ ਨੇ ਡਾਕਟਰ, ਔਰ ਬੜੇ ਜੜ੍ਹ ਤੋਂ ਲੈ ਕੇ ਉਹ ਪੂਰਾ ਅਗਲੇ ਨੂੰ ਸਮਝਾ ਕੇ ਛੱਡਦੇ ਨੇ। ਉਸ ਤੋਂ ਬਗੈਰ ਉਹ ਗੱਲ ਨਹੀਂ ਕਰਦੇ ਔਰ ਪੂਰੀ ਉਹਦਾ ਤਰੀਕਾ ਦੱਸ ਕੇ ਉਹਨਾਂ ਨੂੰ ਸੈਟਿਸਫਾਈ ਕਰਦੇ ਆ।